ਕਰਨਾ ਤਾਂ ਪੈਣਾ।
ਬੈਠੇ ਜੇ, ਕੀ ਗੱਲਾਂ ਕਰਨ ਦੇ ਜੇ?
ਹਾਂਜੀ ਮੰਮੀ, ਬੈਠੇ ਆ।
ਕੀ ਗੱਲ, ਬੜਾ ਮੂੰਹ ਜਿਹਾ ਬਣਾਇਆ ਵਾ ਸਿਮਰਤ ਤੂੰ?
ਹਰਪ੍ਰੀਤ ਦੀਦੀ ਬਾਰੇ ਦੇ ਗੱਲ ਕਰਨ।
ਆਹੋ ਪੁੱਤ, ਤੁਸੀਂ ਦੱਸਿਆ ਸੀ ਮੈਨੂੰ ਆ ਕੇ, ਦੁੱਖ ਤੇ ਮੈਨੂੰ ਵੀ ਬੜਾ ਲੱਗਾ। ਮਾੜਾ ਕੀਤਾ ਜੋ ਵੀ ਉਹਨਾਂ, ਮਾੜਾ ਹੋਣ ਦਿਆ ਵਾ। ਕਰਨਾ ਨਹੀਂ ਚਾਹੀਦਾ ਏਦਾਂ ਉਹਨਾਂ ਨੂੰ।
ਮਾੜਾ ਨਹੀਂ ਮੰਮੀ, ਮੈਂ ਮਾੜਾ ਵੀ ਨਹੀਂ ਕਹਿੰਦੀ, ਇਹ ਤੇ ਬਹੁਤ ਜ਼ਿਆਦਾ ਮਾੜਾ ਹੋਇਆ ਉਹਦੇ ਨਾਲ।
ਬਸ ਫਿਰ ਹੁਣ ਮੈਂ ਉਹ ਸੋਚਣ ਡਿਆ ਵੀ ਕੋਈ ਨਾ ਕੋਈ ਤਾਂ ਕਰਨਾ ਹੀ ਪੈਣਾ।
ਕਰਨਾ ਪੈਣਾ? ਕੀ ਕਰਨਾ? ਤੂੰ ਕੀ ਉਹਦੇ ਚ ਕਰ ਸਕਦਾ? ਉਹਦੀ ਮਾਂ ਬੈਠੀ, ਆਪੇ ਕਰੂਗੀ ਕੁਛ।
ਜੇ ਮਾਂ ਨੇ ਕਰਨਾ ਹੁੰਦਾ ਨਾ, ਤੇ ਮਾਂ ਨੇ ਉਦੋਂ ਕਰ ਲੈਣਾ ਸੀ। ਤੇ ਸਾਰਾ ਕੁਝ ਹੁਣ ਮੈਂ ਹੀ ਕਰਨਾ ਹੈ।
ਮੇਰੀ ਸੁਣ ਗੱਲ, ਤੁਹਾਨੂੰ ਨਹੀਂ ਉਹਨਾਂ ਦੇ ਪੰਗਿਆਂ 'ਚ ਪੈਣ ਦੀ ਲੋੜ। ਤੈਨੂੰ ਨਹੀਂ ਹਜੇ ਪਤਾ ਪੁੱਤ, ਮੈਨੂੰ ਤਾਂ ਸਿਮਰਤ ਨੂੰ ਪਤਾ ਵਾ ਉਹ ਕਿਹੋ ਜਿਹੀ ਹੈਗੀ ਆ। ਉਹਦੇ ਨਾ ਤੂੰ ਲੱਛਣ ਛੱਡ ਦੇ ਤੂੰ। ਉਹਨਾਂ ਨੇ ਤਾਂ ਵੇਖਿਆ ਹੀ ਉਦੋਂ ਘਰ ਗਿਆਂ ਦੀ ਇੰਨੀ ਬੇਇੱਜ਼ਤੀ ਕਰਨ ਡਈ ਸੀ। ਜੇ ਤੂੰ ਉਹਦੀ ਧੀ ਦੀ ਹੈਲਪ ਕਰਨ ਜਾਏਗਾ ਨਾ, ਤਾਂ ਉਹਨੇ ਉਲਟਾ ਤੈਨੂੰ ਹੀ ਪੈ ਜਾਣਾ ਵਾ।
ਮੰਮੀ, ਮੇਰੀ ਗੱਲ ਸੁਣੋ, ਆਪਾਂ ਮਾਮੀ ਤੋਂ ਕੀ ਲੈਣਾ? ਮੈਨੂੰ ਤੇ ਹਰਪ੍ਰੀਤ ਨਾਲ ਆ। ਅਸਕਰ ਨੂੰ ਉਹਨੇ ਮੈਨੂੰ ਭਰਾ ਬੋਲਿਆ ਤੇ ਮੈਂ ਉਹਨੂੰ ਭੈਣ ਬੋਲਿਆ।
ਉਹ ਗੱਲ ਵੱਖਰੀ ਪੁੱਤ, ਭੈਣ ਭਰਾ ਉਹ ਬਣੇ ਹੋ ਤੁਸੀਂ, ਚਲੋ ਕੋਈ ਗੱਲ ਨਹੀਂ, ਜਾਓ ਆਓ, ਮੈਂ ਤੁਹਾਨੂੰ ਰੋਕਦੀ ਨਹੀਂ। ਪਰ ਜੇ ਤੁਸੀਂ ਕਹੋ ਵੀ ਉਹਨਾਂ ਦੀ ਲੜਾਈ 'ਚ ਤੁਸੀਂ ਬੋਲਣਾ, ਇਹ ਮੈਨੂੰ ਬਿਲਕੁਲ ਮਨਜ਼ੂਰ ਨਹੀਂ ਜੇ। ਇੰਨੇ ਚਿਰਾਂ ਬਾਅਦ ਤੂੰ ਮਸਾਂ ਅੱਗੇ ਠੀਕ ਹੋਇਆ ਵਾ, ਮੇਰੇ ਘਰ 'ਚ ਮਸਾਂ ਖੁਸ਼ੀਆਂ ਆਈਆਂ ਵਾ, ਕਿੰਨੇ ਦੁੱਖ ਵੇਖੇ ਮੇਰੀ ਧੀ ਨੇ। ਜੇ ਮੰਨ ਲਓ ਤੂੰ ਨਾ ਠੀਕ ਹੁੰਦਾ, ਮੈਂ ਤੇ ਇਸੇ ਦੁੱਖ 'ਚ ਹੀ ਮਰਨਾ ਸੀ ਨਾ ਕਿ ਮੈਂ ਇੱਕ ਧੀ ਦੀ ਜ਼ਿੰਦਗੀ ਖਰਾਬ ਕਰਤੀ ਆ। ਚਲੋ ਹੁਣ ਜੇ ਜ਼ਿੰਦਗੀ ਮਸਾਂ ਹੀ ਤੁਹਾਡੀ ਸਹੀ ਹੋਈ ਨਾ, ਸਹੀ ਲੀਹ ਤੇ ਤੁਹਾਡਾ ਚੱਲਣ ਲੱਗੀ ਨਾ ਮੈਰਿਜ ਲਾਈਫ, ਤਾਂ ਉਹਨੂੰ ਇੰਜੋਏ ਕਰੋ, ਆਪਣਾ ਘੁੰਮੋ ਫਿਰੋ, ਖਾਓ ਪੀਓ। ਮੈਨੂੰ ਤੁਸੀਂ ਹੱਸਦੇ ਸੋਹਣੇ ਲੱਗਦੇ ਜੇ, ਐਵੇਂ ਇਹਨਾਂ ਝਮੇਲਿਆਂ 'ਚ ਪੈਣ ਦੀ ਨਹੀਂ ਤੁਹਾਨੂੰ ਕੋਈ ਲੋੜ ਹੈਗੀ।
ਮੰਮੀ, ਜਿੱਦਾਂ ਮਰਜ਼ੀ ਆ ਨਾ, ਮਾਮੀ ਨੇ ਜੋ ਮਰਜ਼ੀ ਮੇਰੇ ਨਾਲ ਕੀਤਾ ਹੋਵੇ, ਪਰ ਹਰਪ੍ਰੀਤ ਨੂੰ ਮੈਂ ਭੈਣ ਆਨੀ ਆ, ਉਹ ਵੀ ਵੱਡੀ, ਤੇ ਮੈਂ ਉਹਨਾਂ ਨਾਲ ਕਿੱਦਾਂ ਮਾੜਾ ਹੁੰਦਾ ਵੇਖ ਸਕਦੀ ਆ?
ਇਹ ਉਹੋ ਹੀ ਹਰਪ੍ਰੀਤ ਦਾ ਪੁੱਤ, ਤੂੰ ਭੁੱਲ ਗਈ ਕਿੱਦਾਂ ਮਾਮੀ ਦੇ ਇਸ਼ਾਰਿਆਂ ਤੇ ਨੱਚਦੀ ਹੁੰਦੀ ਸੀ? ਜਿੱਦਾਂ ਤੇਰੀ ਮਾਮੀ ਕਹਿੰਦੀ ਹੁੰਦੀ ਨਾ, ਉਦਾਂ ਹੀ ਕਰਦੀ ਹੁੰਦੀ ਸੀ। ਉਹਨੂੰ ਤਾਂ ਨਹੀਂ ਚੇਤਾ ਕਿ ਤੂੰ ਭੈਣ ਆ?
ਮੰਮੀ, ਤੁਹਾਡੀ ਮੈਂ ਹਰ ਗੱਲ ਨਾਲ ਸਹਿਮਤ ਆ, ਪਰ ਵੇਖੋ ਨਾ, ਰੱਬ ਨੇ ਉਹਨਾਂ ਨੂੰ ਕਿੰਨੀ ਵੱਡੀ ਮਾਰ ਮਾਰ ਦਿੱਤੀ ਆ। ਪਰ ਕਹਿੰਦੇ ਹੁੰਦੇ ਨਾ, ਕਰਮ ਕਦੀ ਕਿਸੇ ਦੇ ਆੜੇ ਨਹੀਂ ਆਉਂਦੇ। ਜੇ ਆਪਾਂ ਕਿਸੇ ਦਾ ਜੀਣਾ ਹਰਾਮ ਕਰੇ ਨਾ, ਉਹ ਤੁਹਾਡੀ ਪੁਸ਼ਤਾ ਖਰਾਬ ਕਰ ਦਿੰਦਾ। ਆਪਾਂ ਇਹ ਚੀਜ਼ ਨੂੰ ਨਹੀਂ ਲੈ ਕੇ ਤੁਰ ਸਕਦੇ।
ਵੇਖ ਪੁੱਤ, ਉਹਨੇ ਤੇਰੇ ਨਾਲ ਮਾੜਾ ਕੀਤਾ ਸੀ ਨਾ, ਉਹੋ ਹੀ ਉਹਦੀ ਧੀ ਦੇ ਅੱਗੇ ਆ ਗਿਆ। ਰੱਬ ਤੇ ਸਭ ਕੁਝ ਵੇਂਹਦਾ ਹੀ ਆ ਨਾ।
ਉਹ
ਇਹੋ ਤੇ ਗੱਲ ਹੈ ਨਾ ਮੰਮੀ, ਮੈਂ ਦਾਦੀ ਕਹਿੰਨੀ, ਵੇਖੋ ਉਹ ਜਿੱਦਾਂ ਮਰਜ਼ੀ ਆਪਣੇ ਨਾਲ ਕੀਤੇ ਹੋਣ, ਪਰ ਆਪਾਂ ਨੂੰ ਨਹੀਂ ਬੁਰਾ ਬਣਨਾ ਚਾਹੀਦਾ। ਆਪਾਂ ਨੂੰ ਤਾਂ ਸਗੋਂ ਅੱਗੇ ਖਲੋ ਕੇ ਮਦਦ ਕਰਨੀ ਚਾਹੀਦੀ ਉਹਨਾਂ ਦੀ।
ਕਿੱਦਾਂ ਤੈਨੂੰ ਉਹਦੇ ਲੱਥੇ ਕੱਪੜੇ ਪਵਾਉਂਦੀ ਹੁੰਦੀ ਸੀ, ਘਰ 'ਚ ਕੋਈ ਚੀਜ਼ ਆ ਜਾਂਦੀ, ਤੂੰ ਹੀ ਦੱਸਦੀ ਹੈ ਨਾ ਮੈਨੂੰ ਵੀ ਖਾਣ ਨੂੰ ਕੋਈ ਚੀਜ਼ ਮਾਮਾ ਲਿਆਉਂਦਾ ਹੁੰਦਾ ਸੀ ਤੇ ਪਹਿਲੇ ਸਾਰੇ ਖਾਂਦੇ ਹੁੰਦੇ ਸੀ ਤੇ ਫਿਰ ਜਿਹੜੀ ਜੂਠ ਬਚ ਜਾਂਦੀ ਹੁੰਦੀ, ਉਹ ਤੈਨੂੰ ਦਿੰਦੇ ਹੁੰਦੇ ਸੀ।
ਮੰਮੀ, ਉਹ ਸਭ ਪੁਰਾਣੀਆਂ ਗੱਲਾਂ ਵਾ। ਚਲੋ, ਮੈਂ ਤਾਂ ਅੱਗੇ ਇਹਨਾਂ ਨੂੰ ਇਹੋ ਗੱਲ ਸਮਝਾਉਂਦੀ ਸੀ ਕਿ ਜੋ ਕੁਝ ਵੀ ਨਾ, ਮੈਂ ਤੇ ਆਪਣੇ ਕਰਮਾਂ ਦਾ ਲੇਖਾ ਦੇਖਾ ਹੀ ਆ ਕਿ ਜੋ ਮੈਂ ਭੁਗਤ ਲਿਆ ਬਸ ਹੋ ਗਿਆ, ਪਰ ਹੁਣ ਰੱਬ ਜੋ ਵੀ ਕਰਨ ਦਿਆ ਨਾ, ਬਹੁਤ ਚੰਗਾ ਕਰਨ ਦਿਆ ਵਾ। ਤੇ ਮੈਂ
ਮੰਮੀ, ਮੇਰੀ ਗੱਲ ਸੁਣੋ, ਜੇ ਅਸੀਂ ਉਹਨਾਂ ਦੀ ਮਦਦ ਨਾ ਕੀਤੀ, ਫਿਰ ਉਹਨਾਂ 'ਚ ਤੇ ਸਾਡੇ 'ਚ ਫਰਕ ਕੀ ਰਹਿ ਗਿਆ?
ਬਿਲਕੁਲ।
ਮੈਂ ਮੰਨਦੀ ਪੁੱਤ ਤੁਹਾਡੀ ਗੱਲ, ਮੈਂ ਵੀ ਕੋਈ ਹਰਪ੍ਰੀਤ ਦੀ ਦੋਖੀ ਥੋੜਾ ਵਾਂ। ਉਹਦੇ ਵੱਲ ਵੇਖ ਕੇ ਦੁੱਖ ਤੇ ਮੈਨੂੰ ਵੀ ਆਉਂਦਾ ਸੀ। ਮੈਂ ਤੇ ਪਹਿਲੇ ਦਿਨ ਹੀ ਉਹਦਾ ਚਿਹਰਾ ਪੜ੍ਹ ਲਿਆ ਸੀ। ਤੇਰੇ ਸਾਹਮਣੇ ਮੈਂ ਕਿੰਨੀ ਵਾਰੀ ਕੋਸ਼ਿਸ਼ ਕੀਤੀ ਹਰਪ੍ਰੀਤ ਨੂੰ ਪੁੱਛਣ ਦੀ, ਚਲੋ ਉਹਨੇ ਨਹੀਂ ਦੱਸਿਆ ਮਾਮੀ ਕਰਕੇ, ਸ਼ਾਇਦ ਮਾਮੀ ਨੇ ਡਰਾਇਆ ਹੋਣਾ ਵੀ ਨਾ ਦੱਸੀ। ਤੇ ਚਲੋ ਜੇ ਹੁਣ ਉਹਨੇ ਤੁਹਾਨੂੰ ਘਰ ਸੱਦ ਕੇ ਦੱਸਿਆ ਵਾ, ਮੇਰਾ ਵੀ ਦਿਲ ਕਰਦਾ ਵਾ ਪਰ ਉਹਦੀ ਹੈਲਪ ਕਰੀਏ ਆਪਾਂ ਕਿਤੇ ਨਾ ਕਿਤੇ। ਬਸ ਡਰ ਲੱਗਦਾ ਈ ਤੇ ਤੇਰੀ ਮਾਮੀ ਦੇ ਕਰਤੂਤਾਂ ਤੋਂ ਡਰ ਲੱਗਦਾ ਈ।
ਮੰਮੀ, ਮੈਂ ਤੁਹਾਨੂੰ ਉਦੋਂ ਕਿਹਾ ਵੀ ਉਹਦੇ ਨਾਲ ਆਪਾਂ ਨੂੰ ਕੋਈ ਲੈਣ ਦੇਣ ਨਹੀਂ। ਵੇਖੋ, ਜੇ ਹਰਪ੍ਰੀਤ ਨੇ ਸਾਨੂੰ ਕੋਈ ਦੱਸਿਆ ਹੀ ਆ ਤੇ ਕੁਝ ਆਪਣਾ ਸਮਝ ਕੇ ਦੱਸਿਆ। ਜੇ ਸਾਨੂੰ ਆਪਣਾ ਸਮਝ ਗਿਆ ਤੇ ਦੱਸਿਆ ਉਹਨੇ।
ਚੱਲ ਵੇਖ ਲਓ ਪੁੱਤ, ਕੋਈ ਨਹੀਂ, ਜਿੱਦਾਂ ਤੁਹਾਡੀ ਮਰਜ਼ੀ ਨਾ ਕਰ ਲਓ। ਕੋਈ ਨਹੀਂ, ਮੈਂ ਤੁਹਾਡੇ ਨਾਲ ਆ।
ਉਹਨੇ ਮੈਨੂੰ ਸੈਂਡ ਤੇ ਕਰਤੇ ਸਾਰੇ ਪ੍ਰੂਫ।
ਅੱਛਾ।
ਵੇਖਦੇ ਹੁਣ ਕੀ ਕਰਨਾ ਅੱਗੇ।
ਤੁਹਾਨੂੰ ਪਤਾ ਮੰਮੀ, ਜਦੋਂ ਸਾਨੂੰ ਉਹਨਾਂ ਨੇ ਫੋਨ ਕੀਤਾ ਨਾ ਮਿਲਣ ਆਉਣ ਲਈ, ਉਹ ਤੇ ਭੁੱਬਾ ਮਾਰ ਕੇ ਰੋਣ ਡਿਆ ਪਿਆ ਆਪਣਾ ਦੁੱਖ ਦੱਸਦੇ ਦੱਸਦੇ। ਮੈਂ ਤੇ ਇਹਨਾਂ ਬਾਰੇ ਦੱਸਣ ਨਹੀਂ ਸੀ। ਮੈਂ ਕਿਹਾ ਜਦੋਂ ਦੇ ਸੇਵਕ ਠੀਕ ਹੋ ਗਏ ਨਾ, ਮੇਰੀ ਜ਼ਿੰਦਗੀ 'ਚ ਨਾ ਰੱਬ ਨੇ ਸਾਰੇ ਦੁੱਖਾਂ ਦਾ ਮੁੱਲ ਮੋੜ ਦਿੱਤਾ। ਮੈਨੂੰ ਇੰਨੀਆਂ ਰੱਬ ਖੁਸ਼ੀਆਂ ਦੇਣ ਦਿਆ ਨਾ, ਮੈਂ ਦੱਸ ਹੀ ਨਹੀਂ ਸਕਦੀ ਤੁਹਾਨੂੰ। ਮੇਰੇ ਦੱਸਦੀ ਦੱਸਦੀ ਉਹ ਤੇ ਭੁੱਬਾ ਮਾਰ ਕੇ ਰੋਣ ਡਿਆ ਪਏ। ਕਹਿੰਦੇ ਸਿਮਰਤ, ਤੈਨੂੰ ਮੈਂ ਕੀ ਦੱਸਾਂ ਮੇਰੇ ਨਾਲ ਹੋਣ ਕੀ ਦਿਆ ਵਾ। ਤੇ ਮੈਨੂੰ ਉਹ ਦੁੱਖ ਉਹਨਾਂ ਦੇ ਵੇਖਿਆ ਨਹੀਂ ਗਿਆ ਮੰਮੀ।
ਪੁੱਤ, ਮੈਨੂੰ ਸੁਣ ਕੇ ਇੰਨਾ ਹੋਣ ਦਿਆ ਵਾ ਵੀ ਜਦੋਂ ਤੂੰ ਦੱਸਦੀ ਵੀ ਏਦਾਂ ਰੋ ਰੋ ਕੇ ਉਹਨੇ ਦੁੱਖ ਦੱਸੇ, ਤੂੰ ਉਹਦੀ ਭੈਣ ਆ, ਫਿਰ ਵੀ ਕਿਤੇ ਨਾ ਕਿਤੇ ਤੁਹਾਡਾ ਚਲੋ ਖੂਨ ਦਾ ਰਿਸ਼ਤਾ ਹੁੰਦਾ ਹੀ ਹੈ ਰਿਸ਼ਤੇਦਾਰੀ ਦਾ, ਹਨਾ। ਅਕਸਰ ਉਹਨਾਂ ਦੇ ਮਾਂ ਪਿਓ ਸਕੇ ਭੈਣ ਭਰਾ ਵਾਲਾ ਰਿਸ਼ਤਾ ਹੁੰਦਾ ਵਾ। ਤੈਨੂੰ ਕਿੰਨੀ ਖਿੱਚ ਪੈਂਦੀ ਹੋ, ਮੈਂ ਸਮਝਦੀ ਤੇਰੀ ਗੱਲ ਨੂੰ। ਚਲੋ ਵੇਖ ਲਓ, ਕੋਈ ਨਹੀਂ, ਜਿੱਦਾਂ ਤੁਹਾਨੂੰ ਸਹੀ ਲੱਗਦਾ, ਪਰ ਜੋ ਵੀ ਕਰਨਾ ਨਾ ਸੋਚ ਸਮਝ ਕੇ, ਤੇ ਮੈਨੂੰ ਹਰ ਗੱਲ ਪਤਾ ਹੋਣੀ ਚਾਹੀਦੀ ਵੀ ਤੁਸੀਂ ਕਿੱਥੇ ਚੱਲੇ ਜੇ, ਕੀ ਕਰਨ ਲੱਗੇ ਜੇ।
ਉਹ ਮੰਮੀ।
ਉਹਦਾ ਆਪਣਾ ਘੁੰਮਣ ਫਿਰਨ ਜਿੱਥੇ ਮਰਜ਼ੀ ਜਾਓ, ਭਾਵੇਂ ਮੈਨੂੰ ਬਿਨਾਂ ਦੱਸੇ ਜਾਓ, ਪਰ ਉਹਦੇ ਮਾਮਲੇ 'ਚ ਕੋਈ ਵੀ ਤੁਸੀਂ ਕਦਮ ਚੁੱਕਣ ਲੱਗੇ ਹੋ, ਪਹਿਲਾਂ ਮੈਨੂੰ ਦੱਸਣਾ ਜ਼ਰੂਰ ਹੈ।
ਮੰਮੀ, ਮੇਰੀ ਗੱਲ ਸੁਣੋ, ਅੱਗੇ ਕਦੀ ਤੁਹਾਡੇ ਕਹਿਣੇ ਤੋਂ ਬਾਹਰ ਗਏ?
ਨਹੀਂ ਪੁੱਤ, ਇਹ ਤੇ ਮੈਨੂੰ ਪਤਾ ਵਾ ਤੁਹਾਡਾ, ਪਰ ਫਿਰ ਵੀ ਮੈਨੂੰ ਇਹ ਹੁੰਦਾ ਵਾ ਕਿ ਕੋਈ ਗਲਤ ਕਦਮ ਨਾ ਤੁਸੀਂ ਚੁੱਕ ਲਿਓ ਜਿਹਦੇ ਕਰਕੇ ਮਾਮੀ ਨੂੰ ਬੋਲਣ ਦਾ ਕੋਈ ਮੌਕਾ ਮਿਲ ਜੇ।
ਨਹੀਂ ਨਹੀਂ ਮੰਮੀ।
ਚਲੋ ਫਿਰ। ਮੈਂ ਫਿਰ ਜਾਣਾ, ਮੈਂ ਕਰਕੇ ਆਵਾਂ ਥੋੜਾ ਬਹੁਤਾ ਪਤਾ, ਹੁਣ ਜਾਣਾ ਤਾਂ ਪੈਣਾ ਹੀ ਆ।
ਚੱਲ ਵੇਖ ਲਾ, ਕੁਛ ਪਤਾ ਲੱਗਦਾ ਜੇ ਤੇ ਕਰਕੇ ਵੇਖ, ਜੇ ਉਹਦੀ ਵੀ ਜ਼ਿੰਦਗੀ ਸੁਧਰ ਜੂਗੀ ਤੇ ਸਾਨੂੰ ਉਹਦਾ ਕੋਈ ਦੁੱਖ ਥੋੜਾ ਵਾ। ਮੈਨੂੰ ਤੇ ਜਿੱਦਾਂ ਸਿਮਰਤ ਧੀ ਆ, ਉਦਾਂ ਹੀ ਉਹ ਵੀ ਧੀ ਆ।
ਚਲੋ ਠੀਕ ਆ, ਮੈਂ ਚੱਲਦਾ ਫਿਰ।
ਚੱਲ ਠੀਕ ਹੈ, ਧਿਆਨ ਨਾਲ ਜਾਈਂ ਫਿਰ। ਵੇਖ ਸਿਮਰਤ, ਤੂੰ ਹੁਣ ਏਦਾਂ ਮੂੰਹ ਨਾ ਬਣਾ ਕੇ ਵੇਖ, ਮੈਨੂੰ ਪਤਾ ਵਾ ਤੂੰ ਭੈਣ ਆ, ਤੈਨੂੰ ਦੁੱਖ ਹੁੰਦਾ ਵਾ, ਪਰ ਚੱਲ ਕੋਈ ਗੱਲ ਨਹੀਂ, ਏਦਾਂ ਮੂੰਹ ਬਣਾ ਕੇ ਨਾ ਵਿਆਹ ਕਰ, ਮੈਨੂੰ ਨਹੀਂ ਚੰਗੀ ਲੱਗਦੀ ਫਿਰ ਤੂੰ।
ਮੰਮੀ, ਮੈਂ ਵੀ ਕੀ ਕਰ ਸਕਦੀ ਆ? ਜਦੋਂ ਮੈਨੂੰ ਫਿਰ ਉਹ ਸਭ ਕੁਝ ਚੇਤੇ ਆ ਜਾਂਦਾ ਨਾ, ਮੇਰੇ ਦਿਮਾਗ 'ਚ ਤੇ ਗੱਲ ਖੜਕਦੀ ਰਹਿੰਦੀ ਕਿ ਯਾਰ ਉਹਨਾਂ ਨੂੰ ਹੋਣ ਕੀ ਦਿਆ ਵਾ।
ਕੋਈ ਨਹੀਂ, ਹੋਏ ਨਾ ਸਭ ਕੁਝ ਠੀਕ ਹੋਏ ਨਾ ਧੀਏ। ਸੇਵਕ ਕਹਿੰਦਾ ਨਾ ਮੈਂ ਕਰਦਾ ਪਤਾ, ਕੋਈ ਗੱਲ ਨਹੀਂ, ਹੋ ਜਾਏਗਾ ਆਪੇ ਸਭ ਕੁਝ ਠੀਕ।
ਠੀਕ।
ਚੱਲ ਵੇਖ ਤੂੰ ਕੋਈ ਕੰਮ ਕਰਨ ਵਾਲਾ ਤੇ ਮੈਂ ਸਬਜ਼ੀ ਲੈ ਆਵਾਂ ਬਾਜ਼ਾਰੋਂ। ਅੱਜ ਹੈ ਨਹੀਂ ਕੋਈ ਵੀ ਘਰ ਸਬਜ਼ੀ।
ਹਾਂਜੀ, ਤੁਸੀਂ ਹੋ ਤੁਸੀਂ ਹੋ ਆਓ, ਕੋਈ ਨਾ ਮਾਨੀ।
ਚੱਲ।
ਮੈਂ ਰਸੋਈ ਦਾ ਵੇਖ ਲੈਂਦੀ ਜੀ।
ਖੜਕਾ ਕੋਈ ਹੈ ਬਾਹਰ, ਲੱਗਦਾ ਸੇਵਾ ਸਿਮਰਨ ਵਾਲੇ ਆਏ ਨੇ। ਵੇਖਾਂ ਜਰਾ।
ਹਰਪ੍ਰੀਤ।
ਮੰਮਾ, ਤੁਸੀਂ?
ਲੇਟੀ ਰਹਿ, ਲੇਟੀ ਰਹਿ।
ਸਤਿ ਸ਼੍ਰੀ ਅਕਾਲ ਮੰਮਾ।
ਅਕਾਲ। ਕੀ ਹਾਲ ਹੈ ਪੁੱਤਰ?
ਹਾਂਜੀ ਮੰਮਾ, ਚੇਅਰ ਲੈ ਲਓ।
ਹਾਂ ਹਾਂ, ਮੈਂ ਕੋਈ ਨਹੀਂ, ਲੈ ਲੈਣੀ ਚੇਅਰ।
ਹੋਰ ਮੰਮਾ, ਠੀਕ ਹੋ?
ਹਾਂ, ਠੀਕ ਹੈ।
ਹਾਂਜੀ।
ਕਾਕਾ ਕਿੱਥੇ ਆ?
ਮੰਮਾ, ਉਹ ਨਾ ਅੱਜ ਵੋਮਿਟ ਕਰਦਾ ਪਿਆ ਸੀ ਤੇ ਪੋਟੀਆਂ ਕਰਦਾ ਪਿਆ ਸੀ ਪਤਲੀਆਂ।
ਅੱਛਾ।
ਤੇ ਤਾਂ ਮੰਮੀ ਜ਼ਰਾ ਲੈ ਗਏ ਉਹਨੂੰ ਹਸਪੀਟਲ।
ਅੱਛਾ ਅੱਛਾ।
ਹੁਣੇ ਗਏ ਨੇ।
ਚਾਦਰ ਨਹੀਂ ਲਈ ਹੈ?
ਚਾਦਰ ਗਰਮੀ ਲੱਗਦੀ ਪਈ ਸੀ।
ਮੌਸਮ ਉਹੋ ਜਿਹਾ, ਪਰ ਫਿਰ ਵੀ ਜਿਹੜਾ ਨਾ ਸਰੀਰ ਕੱਚਾ ਹੁੰਦਾ ਹੈ।
ਨਹੀਂ ਨਹੀਂ, ਮੈਂ ਠੀਕ ਹਾਂ, ਏਸੀ ਬੰਦ ਹੈਗਾ, ਕੋਈ ਨਹੀਂ, ਹਲਕਾ ਹੀ ਆ ਪੱਖਾ, ਤਾਂ ਹੀ ਰੱਖਿਆ।
ਨਹੀਂ, ਉਹ ਤਾਂ ਨਹੀਂ ਨਹੀਂ, ਤੂੰ ਬੈਠੀ ਰਹਿ, ਮੈਂ ਕੋਈ ਗੱਲ ਨਹੀਂ, ਪਾਣੀ ਲਿਆ ਆਇਆ, ਕਿਸੇ ਫਾਰਮੈਲਿਟੀ ਦੀ ਲੋੜ ਨਹੀਂ ਹੈ।
ਮੰਮਾ, ਪਾਣੀ ਦੇਵਾਂ ਤੁਹਾਨੂੰ ਪਹਿਲਾਂ? ਨਹੀਂ ਨਹੀਂ, ਤੁਸੀਂ ਵੀ ਗਰਮੀ ਚ ਆਏ ਹੋ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਰਪ੍ਰੀਤ, ਕਿੱਥੇ ਗਏ ਮੰਮਾ?
ਮੰਮੀ ਨੇ ਕਿੱਥੇ ਜਾਣਾ ਹੈ? ਲੱਗੇ ਹੋਏ ਨੇ ਜਿਹੜੇ ਕੰਮੇ ਤੁਸੀਂ ਲਾਇਆ। ਤੁਹਾਨੂੰ ਤਾਂ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਹੀ ਨਹੀਂਗਾ ਮੰਮੀ। ਤੁਸੀਂ ਆਏ ਹੋ, ਜੀ ਆਇਆਂ ਨੂੰ, ਪਰ ਮੇਰੀ ਗੱਲ ਸੁਣੋ, ਤੁਸੀਂ ਹੁਣ ਤੱਕ ਕੀਤਾ ਕੀ ਹੈ ਜੋ ਬੱਚਾ ਹੋਇਆ ਵੈ? ਮੈਨੂੰ ਮੰਮੀ ਹੁਣ ਨਾ ਬਿਲਕੁਲ ਸਹੀ ਲੱਗ ਰਹੇ ਨੇ ਜਿੱਥੇ ਜਿੱਥੇ ਮੰਮੀ ਬੋਲੇ ਨੇ। ਅੱਜ ਤੁਹਾਨੂੰ ਮੇਰੀ ਗੱਲਾਂ ਦਾ ਗੁੱਸਾ ਬੜਾ ਲੱਗਣਾ ਜੇ, ਪਰ ਮੈਂ ਵੀ ਕੀ ਕਰਾਂ, ਮੈਂ ਮਜਬੂਰ ਹੈਗੀ ਆ ਮੰਮੀ। ਮਾਂ ਮੇਰੀ ਨੇ ਕਿੱਥੇ ਜਾਣਾ ਮੈਂ ਹਸਪਤਾਲਾਂ ਚੱਕਰ 'ਚ, ਜਿੱਥੇ ਤੁਹਾਨੂੰ ਮੁੰਡੇ ਨੂੰ ਪਾਲਿਆ ਹੈ। ਮੈਨੂੰ ਦੱਸੋ, ਇੱਥੇ ਰਸਤੇ 'ਚ ਇੰਨੇ ਹੈਗੇ ਨੇ ਹਸਪੀਟਲ, ਉਹ ਮਾੜੇ ਹੈਗੇ ਨੇ? ਜਾਂ ਜਿੱਥੇ ਸਾਡੀ ਮੰਮੀ ਹੋਣਾਂ ਨੇ ਸਾਨੂੰ ਜੰਮਿਆ, ਉਹ ਮਾੜੇ ਹੈਗੇ ਨੇ ਹਸਪੀਟਲ? ਤੁਹਾਡਾ ਮੁੰਡਾ ਕਹਿੰਦਾ ਸ਼ਹਿਰ ਦੇ ਵੱਡੇ ਕਿਸੇ ਵਧੀਆ ਹਸਪੀਟਲ, ਮਹਿੰਗੇ ਹਸਪੀਟਲ ਟ੍ਰੀਟਮੈਂਟ ਕਰਾਇਓ। ਤੁਹਾਡੇ ਕੋਲ ਪੈਸਾ ਤੇ ਇੱਕ ਮੰਮੀ ਦਿੱਤਾ ਨਹੀਂ ਗਿਆ। ਤੁਹਾਡਾ ਮੁੰਡਾ ਵੀ ਇੰਨੀਆਂ ਇੰਨੀਆਂ ਗੱਲਾਂ ਕਰਦਾ ਸੀ, ਤੂੰ ਮੰਮੀ ਦਾ ਨਾ ਅਕਾਊਂਟ ਨੰਬਰ ਸੈਂਡ ਕਰ ਦੇ, ਸਕੈਨਰ ਸੈਂਡ ਕਰ ਦੇ, ਮੈਂ ਹੁਣੇ 1.5 ਲੱਖ, 1.5 ਲੱਖ, 1.5 ਰੁਪਈਆ ਨਹੀਂ ਪਾਇਆ ਹੈਗਾ।
ਕਿਉਂ, ਉਹਨੇ ਫੋਨ ਨਹੀਂ ਕੀਤਾ, ਗੱਲ ਨਹੀਂ ਕੀਤੀ ਤੇਰੇ ਨਾਲ?
ਕਿੱਥੇ ਕਰਦਾ ਵੈ? ਤੁਹਾਡਾ ਫੋਨ ਝੱਟ ਚੁੱਕ ਲੈਂਦਾ, ਤੁਸੀਂ ਗੱਲ ਕਰਾਂਦੇ ਹੋ ਜਦੋਂ ਕਰਾਂਦੇ ਹੋ, ਜਦੋਂ ਮੇਰੇ ਮੱਥੇ ਲੱਗਦੇ ਹੋ ਤੇ ਮੇਰਾ ਗੱਲ ਹੀ ਨਹੀਂ ਕਰਦਾ, ਨਾ ਕੋਈ ਵੀਡੀਓ ਕਾਲ, ਨਾ ਬਾਹਰ ਕਹੇਗਾ "Call you later, call you." ਮੈਂ ਤਾਂ ਕੀ ਕਰਾਂ ਮੈਂ? ਮਾਂ ਮੇਰੀ ਕਲਪੀ ਪਈ ਹੈ ਮੰਮਾ, ਕੀ ਕਰਾਂ ਮੈਂ?
ਹਰਪ੍ਰੀਤ, ਆਹ ਕਿਹੜੀ ਟੋਨ ਹੈ ਗੱਲ ਕਰਨ ਦੀ? ਅੱਗੇ ਤਾਂ ਤੂੰ ਮੈਨੂੰ ਏਦਾਂ ਕਦੀ ਨਹੀਂ ਬੋਲੀ।
ਤੇ ਮੰਮੀ ਕੀ ਕਰਾਂ, ਤੁਹਾਡੇ ਵੱਲੋਂ ਰਿਸਪੌਂਸ ਹੀ ਇਹੋ ਜਿਹੇ ਆ ਰਹੇ ਨੇ। ਨਾ ਅਰਜਨ ਕੋਈ ਆਪਣੀ ਜ਼ਿੰਮੇਵਾਰੀ ਚੁੱਕਦਾ ਪਿਆ ਤੇ ਨਾ ਤੁਸੀਂ, ਹਰ ਵਾਰੀ ਪਿੱਠ ਵਿਖਾ ਦਿੰਦੇ ਜੇ। ਮੈਂ ਤੇ ਇਹੀ ਕਵਾਂਗੀ, ਤੁਸੀਂ ਇੱਥੋਂ ਚੱਲ ਜਾਓ, ਐ ਨਾ ਹੋਵੇ ਉੱਤੋਂ ਮੰਮੀ ਆ ਜਾਣ ਤੇ ਮੰਮੀ ਨੇ ਤੁਹਾਨੂੰ ਫਿਰ ਚਾਰ ਵੱਧ ਸੁਣਾਉਣੀਆਂ ਜੇ। ਫਿਰ ਤੁਸੀਂ ਕਹੋਗੇ ਤੇਰੀ ਮਾਂ ਬੇਇੱਜ਼ਤੀ ਕਰਦੀ ਹੈ। ਰਹਿ ਕੀ ਗਿਆ ਮੈਨੂੰ ਦੱਸੋ? ਕਦੋਂ ਤੁਸੀਂ ਮੈਨੂੰ ਦੱਸੋ, ਮੈਨੂੰ ਕੋਲ ਖਲੋਤੇ ਜੇ ਜੋ ਕਾਕਾ ਹੋਣ ਵਾਲਾ?
ਮੈਨੂੰ ਤਾਂ ਆਪ ਨੂੰ ਇਸ ਗੱਲ ਦੀ ਹੈਰਾਨਗੀ ਹੈ ਵੀ ਜੇ ਮੈਂ ਬਾਹਰ ਗਈ ਆ ਤੇ ਪਿੱਛੋਂ ਤੈਨੂੰ ਕੋਈ ਪ੍ਰੋਬਲਮ ਹੋ ਗਈ, ਹੈਨਾ? ਜੇ ਮੈਂ ਮਤਲਬ ਗਈ ਸੀ ਜਦੋਂ ਤੇਰਾ ਸੱਤਵਾਂ ਮਹੀਨਾ ਸੀ, ਹੈਨਾ, ਉਦੋਂ ਗਈ ਆ ਤੇ ਪਿੱਛੋਂ ਪ੍ਰੋਬਲਮ ਹੋ ਗਈ, ਮੰਮੀ ਆ ਕੇ ਲੈ ਗਈ, ਹੈਂ। ਹੁਣ ਮੈਂ ਗਈ ਆ ਤੇ ਹੁਣ ਤੇਰਾ ਪੈਰ ਫਿਸਲ ਗਿਆ, ਮੰਮੀ ਆ ਗਏ ਜੀ, ਹੈਂ। ਮੰਮੀ ਨੂੰ ਤਾਂ ਮੈਂ ਫੋਨ ਕਰਕੇ ਗਈ ਸੀ ਨਾ ਇਸ ਵਾਰੀ, ਤੇ ਤੁਸੀਂ ਕੰਪਲੇਂਟਾਂ ਦਾ ਹੀ ਸਿਹਰਾ ਚੁੱਕਿਆ ਹੋਇਆ ਹੈ।
ਤੇ ਮੰਮੀ ਕੀ ਕਰੀਏ, ਦੱਸੋ?
ਹੱਦ ਹੋ ਗਈ ਹੈ ਤੁਹਾਡੇ ਵਾਲੀ ਵੀ, ਹੈ ਵੀ ਜਦੋਂ ਵੇਖੋ ਤੁਸੀਂ ਉਦੋਂ ਹੀ ਕਹਿਣਾ ਹੈ ਕਿ ਹਾਂ ਵੀ ਉਦੋਂ ਸਾਨੂੰ ਤੂੰ ਗਈ ਹੈ, ਪਿੱਛੋਂ ਅਸੀਂ ਕਹਿ ਦਈਏ ਵੀ ਹਾਂ ਪ੍ਰੋਬਲਮ ਹੋ ਗਈ, ਉਸੇ ਵੇਲੇ ਤੂੰ ਮੰਮੀ ਨੂੰ ਬੁਲਾ ਲੈਣੀ ਹੈ।
ਤੇ ਮੰਮੀ ਨੂੰ ਬੁਲਾਣਾ, ਹੋਰ ਕਿਹਨੂੰ ਬੁਲਾਵਾਂ? ਤੁਸੀਂ ਮਾਂ ਬਣ ਕੇ ਵਿਖਾਇਆ ਹੀ ਨਹੀਂ ਹੈਗਾ, ਗੱਲਾਂ ਹੀ ਕਰ ਛੱਡੀਆਂ ਨੇ ਬਸ, ਐ ਵੈ ਤੇ ਉਹ ਐ। ਤੁਹਾਨੂੰ ਬਸ ਅਰਜਨ ਨਜ਼ਰ ਆਂਦਾ ਹੈ। ਮੈਂ ਉੱਥੇ ਜੀ ਮੇਰਾ ਮੁੰਡਾ ਏਦਾਂ, ਮੇਰਾ ਮੁੰਡਾ ਓਦਾਂ। ਮੈਂ ਤੇ ਸੱਚੀ ਪਛਤਾਨੀ ਉਹ ਵੇਲੇ ਨੂੰ।
ਅੱਛਾ, ਜਿਹੜਾ 8-9 ਮਹੀਨੇ ਮੇਰੇ ਕੋਲ ਰਹੀ ਹੈ, ਉਹ ਚ ਜੇ 4 ਦਿਨ ਮਾਂ ਵੱਲ ਆਈ ਹੈ, ਮਾਂ ਨੇ ਸਾਂਭਿਆ ਤੇ ਉਹ ਤੇਰਾ ਗਿਣਾਇਆ ਗਿਆ ਹੈਨਾ। ਪੈਸਿਆਂ ਦੀ ਕਿਹੜੀ ਗੱਲ ਹੈ, ਮੈਂ ਅੱਜ 1.5 ਲੱਖ ਕਰ ਦਿੰਨੀ ਟ੍ਰਾਂਸਫਰ, ਮੈਂ ਕਰ ਦਿੰਨੀ ਹੈ ਜੇ ਉਹਨੇ ਨਹੀਂ ਕੀਤੇ ਅਰਜਨ ਨੇ ਤੇ।
ਆਹ, ਪਹਿਲਾਂ 21 ਲੱਖ ਖਾ ਗਏ ਨੇ ਤੇ ਬਾਅਦ ਚ ਹਜੇ ਪਤਾ ਨਹੀਂ ਕੀ ਕੀ ਤੁਹਾਨੂੰ ਨਜ਼ਰ ਆਉਣ ਦਿਆ। ਹੁਣ ਮੈਂ ਕਰ ਦਿੰਨੀ। ਪਹਿਲਾਂ ਤਾਂ ਮੰਮੀ ਤੁਹਾਡੇ ਕੋਲ 10,000 ਵੀ ਨਹੀਂ ਹੋਇਆ, ਹੁਣ ਤੁਸੀਂ ਕਹਿੰਦੇ 21 ਲੱਖ ਦੇ ਦੇ, 1.5 ਲੱਖ ਵੀ ਕਰ ਦਿੰਨੇ ਆ। ਏਦਾਂ ਨਹੀਂ ਹੁੰਦਾ। ਗੱਲਾਂ ਤੇ ਥੁੱਕਾਂ ਨਾਲ ਗੱਲਾਂ ਕਰਦੇ ਪਏ ਜੇ।
10,000 ਨਹੀਂ ਹੋਇਆ, ਉਦੋਂ ਮੈਂ ਦੱਸਿਆ ਨਾ ਤੇਰੀ ਮੰਮੀ ਨੂੰ ਫੋਨ ਕਰਕੇ ਕਿ ਹਾਂ ਵੀ ਪਿੰਡ 'ਚ ਮਾਹੌਲ ਇਹੋ ਜਿਹਾ ਹੈ, ਲਾਈਟਾਂ ਚਲੇ ਗਈਆਂ, ਪ੍ਰੋਬਲਮ ਸਮਝੋ। ਤੁਸੀਂ ਫੋਨ ਨਹੀਂ ਵੇਖਦੇ ਕਿ ਟੀਵੀ ਨਹੀਂ ਚਲਾਉਂਦੇ?
ਮੰਮੀ ਸਭ ਕੁਝ ਵੇਖੀਦਾ ਹੈ।
ਹਾਂ।
ਤਾਂ ਹੀ ਤਾਂ ਅਕਲ ਆਂਦੀ, ਮੈਂ ਉਹੀ ਤੇ ਕਹਿਣ ਨੀ ਤੁਹਾਨੂੰ, ਮੈਂ ਨਹੀਂ ਨਜ਼ਰ ਆਈ ਕਦੀ ਆਪਣੀ ਭੈਣ, ਕਦੀ ਭਰਾ, ਕਦੀ ਕੁਛ ਉਹ ਨਜ਼ਰ ਆਂਦੇ ਤੁਹਾਨੂੰ। ਮੈਂ ਕਿੱਥੇ ਆ ਦੱਸੋ ਨਾ, ਬੋਲੋ। ਮੰਮੀ ਮੈਨੂੰ ਆਪ ਦੱਸੋ, ਜਦੋਂ ਮੈਂ ਪੂਰੇ ਪੂਰੇ ਟਾਈਮ ਤੇ ਹੈਗੀ ਸੀ ਉਦੋਂ ਵੀ ਤੁਸੀਂ ਮੇਰਾ ਸਾਥ ਛੱਡ ਕੇ ਚਲੇ ਗਏ ਹੈਨਾ। ਉਦੋਂ ਮੈਨੂੰ ਤੁਹਾਡੀ ਤੇ ਅਰਜਨ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ। ਜਦੋਂ ਮੈਂ ਆਪਣਾ ਬੱਚਾ ਖੋ ਲਿਆ ਉਦੋਂ ਵੀ ਸ਼ਰਮ ਨਹੀਂ ਆਈ ਤੁਹਾਡੇ ਮੁੰਡੇ ਨੂੰ। ਉਦੋਂ ਤੋਂ ਲੈ ਕੇ ਅੱਜ ਤੱਕ ਸਵਾ ਮਹੀਨਾ ਹੋ ਚੱਲਿਆ, ਉਹਨੇ ਕਿ ਮੈਨੂੰ ਨਾ ਸੋਹਣੀ ਤਰ੍ਹਾਂ ਗੱਲ ਨਹੀਂ ਕੀਤੀ। 1 ਮਿੰਟ ਪੂਰਾ ਕੀ ਹੁੰਦਾ ਹੈ? ਫੋਨ ਚੁੱਕੇਗਾ, ਕੱਟ ਦੇਗਾ ਨਾਲ ਹੀ। ਵੀਡੀਓ ਕਾਲ ਦੀ ਬੜੀ ਦੂਰ ਦੀ ਗੱਲ ਹੈ ਮੰਮਾ। ਇੱਕ ਬੰਦਾ ਕਹਿੰਦਾ ਹੈ, ਉਹਨੂੰ ਵੀ ਅਫਸੋਸ ਹੁੰਦਾ ਹੈ। ਤੁਸੀਂ ਤੇ ਮੇਰੇ ਸਾਹਮਣੇ ਬੈਠੇ ਜੇ, ਤੁਸੀਂ ਕਿਹੜਾ ਮੇਰੇ ਕੋਲ ਲਗਾਤਾਰ ਬੈਠੇ ਜੇ? ਫੇਰ ਹੁਣ ਚੱਲ ਜਾਣਾ, ਮੈਨੂੰ ਪਤਾ ਤੁਹਾਡਾ। ਫੇਰ ਕਦੀ ਮੈਂ ਹੋ ਗਿਆ।
ਮੈਂ ਤਾਂ ਤੈਨੂੰ ਲੈਣ ਆਈ ਹਾਂ ਹੁਣ, ਤੇਰੀ ਮੰਮਾ ਨਹੀਂ ਘਰ, ਬੱਚਾ ਨਹੀਂ ਘਰ, ਮੈਂ ਤੈਨੂੰ ਕਿਵੇਂ ਲੈ ਕੇ ਚਲੀ ਜਾਵਾਂ ਦੱਸ?
ਹਾਂ, ਰਹਿਣ ਦੋ।
ਕਿੰਨੀ ਦੇਰ ਨੂੰ ਆਣਾ ਹੈ?
ਹਾਂ, ਦੋ ਦਿਨ
15 ਮਿੰਟਾਂ ਨੂੰ ਆ ਜਾਣਗੇ, ਅੱਧੇ ਘੰਟੇ ਨੂੰ ਆ ਜਾਣਗੇ?
ਰਹਿਣ ਦੋ ਮੰਮੀ, ਪਹਿਲਾਂ ਮੇਰੇ ਨਾਲ ਉਹ ਗੱਲ ਕਰੋ। ਤੁਸੀਂ ਇੱਥੋਂ ਮੈਨੂੰ ਲੈ ਕੇ ਮੈਂ ਮੀਨੂ ਦੇ ਸਿਰ ਤੇ ਬਹਿਣਾ, ਮੈਨੂੰ ਦੱਸਿਓ ਜਰਾ। ਜਾਂ ਤੇ ਕੋਲ ਤੁਸੀਂ ਟਿਕਣਾ ਤੇ ਤਾਂ ਦੱਸੋ। ਦੂਜੇ ਦਿਨ ਤੁਹਾਨੂੰ ਫੇਰ ਕੋਈ ਜਾਇਦਾਦ ਯਾਦ ਆਏ ਨਹੀਂ, ਕੋਈ ਭੈਣ ਕੋਈ ਭਰਾ ਯਾਦ ਆ ਜਾਣਾ ਵਾ।
ਉਹ ਪੂਰੀ ਦੁਨੀਆ ਤੇ ਆਫਤ ਆਈ ਪਈ ਹੈ, ਜੇ ਮੈਂ ਇੱਕ ਦਿਨ ਚਲੀ ਗਈ ਕਿਹੜੀ ਗੋਲੀ ਚੱਲ ਗਈ?
ਵਾਹ। ਮੰਮੀ ਨਹੀਂ ਮਤਲਬ ਬਣਦਾ ਤੁਹਾਡਾ। ਜਦੋਂ ਤੱਕ ਮੈਂ ਵਾਂ ਇਸ ਵਾਰੀ ਇਸ ਟਾਈਮ ਨਾ ਤੁਹਾਡਾ ਸਿਰਫ ਮੈਂ ਵੈਲਿਊ ਕਰਦੀ ਆ, ਹੋਰ ਕੋਈ ਨਹੀਂ। ਇਸ ਟਾਈਮ ਅਗਰ ਤੁਹਾਡਾ ਮੁੰਡਾ ਬਿਮਾਰ ਸ਼ਮਾਰ ਹੁੰਦਾ, ਇੰਡੀਆ ਹੁੰਦਾ ਤੁਹਾਡੇ ਕੋਲ, ਤੁਸੀਂ ਉਹਨੂੰ ਛੱਡ ਕੇ ਜਾਣਾ ਹੀ? ਜਰਾ ਸੋਚ ਕੇ ਮੈਨੂੰ ਜਵਾਬ ਦਵੋ। ਮੈਂ ਪਾਗਲ ਨਹੀਂ ਗੀ, ਸਮਝ ਮੈਨੂੰ ਸਾਰੀ ਲੱਗਦੀ ਪਈ ਹੈ, ਪਰ ਜਿਸ ਟੋਨ ਨਾਲ ਮੈਂ ਤੁਹਾਡੇ ਨਾਲ ਗੱਲ ਕਰਦੀ ਮੈਨੂੰ ਸਮਝ ਸਭ, ਮੈਂ ਆਪਣੀ ਮਾਂ ਨਾਲ ਗੱਲ ਨਹੀਂ ਕੀਤੀ ਹੈਗੀ ਇਸੇ ਕਰਕੇ ਕਿਉਂਕਿ ਫਿਕਰ ਨਾ ਕਰੇ। ਇੱਕ ਤੁਹਾਡਾ ਮੁੰਡਾ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਪਿਓ ਕਿੱਦਾਂ ਦਾ ਵਾ। ਅੱਛਾ ਅੱਛਾ ਕਰ ਛੱਡਦਾ, ਹੁਣੇ ਗੱਲ ਕਰਦਾ, ਕੱਲ ਗੱਲ ਕਰਦਾ, ਤੈਨੂੰ ਕੀ ਪਤਾ ਮੈਂ ਟੈਨਸ਼ਨ ਚ। ਮੰਨਿਆ, ਮੈਂ ਸਾਰੀਆਂ ਗੱਲਾਂ ਮੰਨ ਲਈਆਂ ਤੁਹਾਡੀਆਂ, ਤੁਹਾਡੇ ਮੁੰਡੇ ਦੀਆਂ, ਪਰ ਕੀ ਗੱਲ ਇਹ ਕਿੱਦਾਂ ਦਾ ਦਿਲ ਆ ਉਹਦਾ? ਜਾਂ ਕਿਹੋ ਜਿਹੇ ਮਾਹੌਲ ਚੋਂ ਚਲਾ ਗਿਆ? ਇੰਨੀ ਵੀ ਕਾਹਦੀ ਗੱਲ ਹੋ ਗਈ ਐ? ਜੇਲ੍ਹ 'ਚ ਵੀ ਬੰਦੇ ਬੈਠੇ ਹੋਣ ਨਾ ਤੇ ਉਹ ਵੀ ਕਿਸੇ ਕੋਲ ਇਜਾਜ਼ਤ ਲੈ ਕੇ 10 ਮਿੰਟ ਗੱਲ ਕਰਦੇ ਨੇ। ਅਮਰੀਕਾ ਦਾ ਮੈਨੂੰ ਇੰਨਾ ਵੀ ਅਸੂਲ ਪਤਾ ਵਾ। ਤੇ ਕੀ ਗੱਲ ਮੇਰੇ ਬੰਦੇ ਕੋਲ ਇੰਨਾ ਟਾਈਮ ਨਹੀਂ ਹੈਗਾ ਕਿ ਉਹ ਆਪਣੇ ਬੱਚੇ ਵਾਸਤੇ ਮੇਰੇ ਨਾਲ ਅਫਸੋਸ ਹੀ ਕਰ ਲੇ ਕਿ ਕੋਈ ਗੱਲ ਨਹੀਂ ਹਰਪ੍ਰੀਤ, ਮੈਂ ਹੈਗਾ ਵਾਂ, ਕੋਈ ਨਹੀਂ, ਆਪਾਂ ਫੇਰ ਇਕੱਠੇ ਹੋਣਾ ਹੀ ਹੈ, ਕੋਈ ਗੱਲ ਨਹੀਂ। ਹੁਣ ਬੇਟੀ ਆਈ ਹੈ, ਫੇਰ ਆ ਜਾਏਗਾ, ਨਹੀਂ ਉਹ ਸਾਡੇ ਕਰਮਾਂ 'ਚ ਹੈਗਾ, ਫੇਰ ਕਰ ਲਾਂਗੇ। ਪਰ ਤੁਹਾਡਾ ਮੁੰਡਾ ਮੇਰੇ ਨਾਲ ਤਾਂ ਠੀਕ ਤਰ੍ਹਾਂ ਗੱਲ ਵੀ ਨਹੀਂ ਕਰਦਾ ਪਿਆ। ਜੋ ਇੱਥੋਂ ਗਿਆ, ਮੂੰਹ ਤੱਕ ਨਹੀਂ ਵਿਖਾਇਆ ਉਹਨੇ। ਮੈਂ ਮੰਮੀ ਰੋਜ਼ ਮਰਦੀ ਪਈ ਆ, ਰੋਜ਼ ਕਰਦੀ ਆ, ਹਾਏ ਹੁਣ ਕੋਈ ਵੀਡੀਓ ਕਾਲ ਆਂਦੀ, ਹਾਏ ਆਪਣਾ ਮੈਸੇਜ ਹੀ ਬਣਾ ਕੇ ਭੇਜ ਦਵੇ, ਪਰ ਕਿੱਥੇ? ਖਾ ਗਏ ਹੋ ਤੁਸੀਂ ਲੋਕ ਮੇਰੇ ਮਾਪਿਓ ਨੂੰ।
ਰੋ ਨਾ ਹਰਪ੍ਰੀਤ, ਛਿਲੇ ਚ ਰੋਈਦਾ ਨਹੀਂ ਹੁੰਦਾ।
ਰੋਣ ਜੋਗਾ ਤੇ ਛੱਡਤਾ ਤੁਸੀਂ ਮੈਨੂੰ, ਰੋ ਨਾ ਰੋ ਨਾ, ਹੋਰ ਕੀ ਕਰਾਂ ਮੈਂ? ਮੰਮੀ, ਮੈਂ ਨਹੀਂ ਜੇ ਜਾਣਾ ਤੁਹਾਡੇ ਨਾਲ, ਠੀਕ ਆ? ਮੈਨੂੰ ਹੁਣ ਤੁਹਾਡੇ ਤੇ ਕੋਈ ਵਿਸ਼ਵਾਸ ਨਹੀਂ ਜੇ ਰਿਹਾ ਹੈਗਾ। ਤੁਸੀਂ ਜਾਣਾ ਹੈ, ਇੱਥੋਂ ਜਾ ਸਕਦੇ ਹੋ।
ਤੇਰੀ ਮੰਮੀ ਨੇ ਨਾ ਤੇਰਾ ਬ੍ਰੇਨ ਵਾਸ਼ ਕਰਤਾ ਹੈ ਨਾ?
ਮੰਮੀ ਨੇ ਕੁਛ ਨਹੀਂ ਕੀਤਾ, ਐਨੀ ਮੈਂ ਬੇਵਕੂਫ ਨਹੀਂ ਹੈਗੀ। ਮੰਮੀ ਤਾਂ ਬੜੀਆਂ ਗੱਲਾਂ ਕਰਦੇ ਨੇ, ਫਿਰ ਵੀ ਚੁੱਪ ਰਹਿੰਦੀ ਆ ਮੈਂ, ਮੰਮੀ ਨਾਲ ਹਾਮੀ ਨਹੀਂ ਭਰਦੀ। ਜੇ ਮੈਂ ਹਾਮੀ ਭਰੀ ਨਾ ਤੇ ਮੈਨੂੰ ਪਤਾ ਹੈ, ਮੰਮੀ ਨੂੰ ਹਾਰਟ ਅਟੈਕ ਆਏ ਨਾ, ਮੰਮੀ ਠੀਕ ਨਹੀਂ ਰਹਿੰਦੇ ਹੈਗੇ। ਮੰਮੀ ਨੂੰ ਮੈਂ ਤਸੱਲੀਆਂ ਦਿੰਨੀ ਆ, ਮੰਮੀ ਫੋਨ ਆਇਆ, ਮੈਸੇਜ ਆਇਆ। ਮਾਂ ਮੇਰੀ ਪਤਾ ਕਹਿੰਦੀ ਖੁਸ਼ ਹੋ ਕੇ, ਅੱਛਾ ਲਿਆ ਵਿਖਾ। ਤੇ ਅੱਗੋਂ ਮੈਂ ਕੀ ਕਹਿੰਦੀ ਆ, ਮੰਮੀ ਮੇਰਾ ਫੋਨ ਨਹੀਂ ਠੀਕ, ਡਿਲੀਟ ਹੋ ਗਿਆ, ਹੱਥ ਵੱਜ ਗਿਆ। ਉਹਨਾਂ ਨੂੰ ਵੀ ਪਤਾ ਮੈਂ ਝੂਠ ਬੋਲਦੀ ਆ, ਪਰ ਤੁਹਾਨੂੰ ਲੋਕਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਹੈਗੀ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਮੈਨੂੰ ਵਿਆਹ ਕੇ ਕਿਉਂ ਲੈ ਕੇ ਗਏ ਜੇ ਤੁਸੀਂ, ਜੇ ਮੇਰੇ ਨਾਲ ਇਹੀ ਕੁਝ ਕਰਨਾ ਸੀ। ਵੈਸੇ ਤੁਹਾਡੇ ਕੋਲ ਸਭ ਕੁਝ ਹੈਗਾ, ਕਾਰਾਂ, ਕੋਠੀਆਂ, ਸੋਨਾ ਹੈ, ਹੁਣੇ ਪਾਏ ਫਿਰਦੇ ਜੇ। ਮੇਰੇ ਵਾਸਤੇ ਤਾਂ ਕੋਈ 5 ਰੁਪਏ ਵੀ ਨਹੀਂ ਤੁਰਦੇ ਹੈਗੇ ਮੰਮੀ। ਦੱਸੋ ਫਿਰ ਤੁਸੀਂ ਕਹਿੰਦੇ ਮੈਂ ਏਦਾਂ ਬੋਲਦੀ ਆ। ਮੇਰੀ ਮਾਂ ਨੇ ਮੈਨੂੰ ਏਦਾਂ ਬੋਲਣਾ ਨਹੀਂ ਸਿਖਾਇਆ, ਪਰ ਤੁਹਾਡਾ ਜੋ ਤੁਸੀਂ ਮੇਰੇ ਨਾਲ ਅੱਜ ਕੱਲ੍ਹ ਸਲੂਕ ਕਰ ਰਹੇ ਜੇ, ਉਹ ਸਭ ਦੇਖ ਕੇ ਮੈਂ ਤੁਹਾਨੂੰ ਬੋਲਦੀ ਪਈ ਆ ਕਿ ਮੰਮਾ ਤੁਸੀਂ ਮੇਰੇ ਨਾਲ ਠੀਕ ਨਹੀਂ ਕਰਦੇ ਪਏ। ਤੁਸੀਂ ਸਭ ਜੋ ਹੁਣ ਤੱਕ ਮੇਰੇ ਨਾਲ ਕੀਤਾ ਨਾ, ਉਹ ਸਭ ਸ਼ੋਅ ਆਫ ਸੀ, ਕੋਈ ਪਿਆਰ ਨਹੀਂ ਸੀ। ਪਿਆਰ ਉਹ ਹੈ ਜੋ ਅੱਜ ਮੇਰੀ ਮਾਂ ਮੇਰੇ ਨਾਲ ਕਰਦੀ ਪਈ ਹੈ।
9 ਮਹੀਨੇ ਮੈਂ ਜੋ ਕੀਤਾ ਤੇਰੇ ਨਾਲ, 9-10 ਮਹੀਨੇ ਹੋ ਗਏ ਵਿਆਹ ਨੂੰ, ਉਹ ਸਾਰਾ ਸ਼ੋਅ ਆਫ ਸੀ?
ਮੰਮੀ, ਗੱਲ ਏਦਾਂ ਹੈ, ਸਿਆਣੇ ਕਹਿੰਦੇ ਨਾ, ਜਾਂ ਕਹਿ ਲਓ ਕਹਾਵਤ ਹੈਗੀ ਹੈ ਕਿ ਸਾਰਾ ਕੀਤਾ ਭੁੱਲ ਜੀਦਾ, ਜਦੋਂ ਇੱਕ ਥੋੜਾ ਜਿਹਾ ਕਿਸੇ ਨੂੰ ਰਵਾਉਂਦਾ ਤੇ ਉਹ ਨਾ, ਉਹੀ ਕਹਿ ਲਓ ਤੁਸੀਂ ਕੀਤਾ ਹੋਏਗਾ।
ਹਸਾਏ ਦਾ ਨਾਂ ਨਹੀਂ ਹੁੰਦਾ, ਰਵਾਏ ਦਾ ਹੁੰਦਾ।
ਬਿਲਕੁਲ ਹਾਂ।
ਤੇਰੀ ਮਾਂ ਇੱਥੇ ਨਾ ਲਿਆਂਦੀ ਤੇ ਪੁੱਤ ਡਿਲੀਵਰੀ ਇੱਥੇ ਆਪਾਂ ਹੀ ਕਰਾਣੀ ਸੀ ਕਿ ਹੋਰ ਨੇ ਕਰਾਣੀ ਸੀ?
ਕਿਸੇ ਹੋਰ ਨੇ ਕਿੱਦਾਂ ਕਰਾ ਲੈਣੀ ਸੀ? ਤੁਸੀਂ ਬਹਾਨੇ ਸਿਰ ਨਿਕਲੇ ਜੇ, ਸਭ ਸਮਝ ਆਂਦੀ ਮੈਨੂੰ।
ਤੇ ਮੈਂ ਕਹਿੰਨੀ ਇਹ ਬਹਾਨੇ ਸਿਰ ਤੇਰੀ ਮੰਮੀ ਤੈਨੂੰ ਇੱਥੇ ਲੈ ਕੇ ਆਈ ਹੈ, ਮੈਂ ਵੀ ਕਹਿ ਸਕਦੀ ਹਾਂ।
ਚਲੋ ਜੇ ਬਹਾਨੇ ਸਿਰ ਲਿਆਏ ਆ, ਉਹਨਾਂ ਦੀ ਵੀ ਇੱਥੇ ਡਿਊਟੀ ਕਹਿ ਲਓ, ਕਰਤੱਵ ਬਣਦਾ ਹੈ। ਮੇਰੀ ਮਾਂ ਹੀ ਮੈਨੂੰ ਲਿਆ ਸਕਦੀ ਹੱਕ ਨਾਲ। ਤੁਸੀਂ ਹੱਕ ਨਾਲ ਕੀ ਕੀਤਾ? ਇੱਕ ਦਿਨ ਵੀ ਮੇਰੀ ਸੇਵਾ ਕੀਤੀ ਜੇ?
ਅੱਛਾ, ਕਮਾਲ ਕਰਤੀ ਹਰਪ੍ਰੀਤ।
ਅੱਛਾ। ਹਾਂਜੀ, ਬੇਵਕੂਫ ਸਮਝਿਆ ਹੈ ਮੈਨੂੰ। ਉਹ ਤੇ ਮੈਂ ਮੰਮੀ ਅੱਗੇ ਪਾਗਲ ਬਣੀ ਹੋਈ ਆ ਕਿ ਕੋਈ ਗੱਲ ਨਹੀਂ। ਤੁਸੀਂ ਕੀ ਜਾਣੋ, ਤੁਹਾਡੀ ਧੀ ਨਹੀਂ ਨਾ ਹੈਗੀ।
ਏਦਾਂ ਘਰ ਨਹੀਂ ਵਸਦੇ ਹਰਪ੍ਰੀਤ।
ਤੁਸੀਂ ਮੈਨੂੰ ਸਿਖਾਣਾ ਹੈ? ਕਿੱਦਾਂ ਘਰ ਵਸਦੇ ਮੰਮੀ? ਚਲਾਕੀਆਂ ਤੁਸੀਂ ਮੇਰੇ ਨਾਲ ਕਰਦੇ ਪਏ ਜੇ, ਘਰ ਬਾਰ ਖਾ ਗਏ ਤੁਸੀਂ ਤੇ ਹਜੇ ਵੀ ਮੈਨੂੰ ਕਹਿ ਰਹੇ ਜੇ, ਮੈਨੂੰ ਅਕਲ ਦੱਸਦੇ ਪਏ ਜੇ। ਸਾਡੇ ਘਰ ਵੀ ਸੁੱਖ ਦੁੱਖ ਆਉਂਦੇ ਨੇ, ਪਰ ਮੇਰੀ ਮਾਂ ਦੀ ਮਜਾਲ ਹੈ ਘਰੋਂ ਪੈਰ ਕੱਢੇ, ਪਹਿਲਾਂ ਉਹ ਪਰਿਵਾਰ ਵੇਖਦੀ ਹੈ। ਤੁਸੀਂ ਆਪਣਾ ਪਰਿਵਾਰ ਨਹੀਂ ਵੇਖਿਆ, ਤੁਹਾਨੂੰ ਮੈਂ ਨਜ਼ਰ ਹੀ ਨਹੀਂ ਆਈ। ਉਹ ਤੁਹਾਡਾ ਪ੍ਰੀਖਿਆ ਦਾ ਟਾਈਮ ਸੀ ਮੰਮੀ, ਜਿਸ 'ਚ ਤੁਸੀਂ ਫੇਲ ਹੋ ਗਏ ਹੋ। ਉਹ ਤੁਸੀਂ ਜਾਣਬੁੱਝ ਕੇ ਕੀਤਾ ਜਾਂ ਕੀ ਕੀਤਾ, ਉਹ ਤੁਸੀਂ ਵੇਖੋ। ਗਲਤ ਕੀਤਾ ਮੰਮਾ ਤੁਸੀਂ ਮੇਰੇ ਨਾਲ। ਤੁਸੀਂ
ਜਾਣ ਬੁੱਝ ਕੇ ਕਰਨਾ ਹੁੰਦਾ ਤੇ ਫਿਰ ਮੈਂ ਤੈਨੂੰ ਕੱਲੀ ਨੂੰ ਛੱਡ ਜਾਂਦੀ, ਤੇਰੀ ਮਾਂ ਨੂੰ ਫੋਨ ਨਾ ਕਰਦੀ।
ਇਹ ਤੁਹਾਨੂੰ ਬਹਾਨਾ, ਉਹ ਤੁਹਾਨੂੰ ਪਤਾ ਹੈ, ਮਾਂ ਨੂੰ ਫੋਨ ਕਰਾਂਗੀ, ਮਾਂ ਨੇ ਤੇ ਲੈ ਹੀ ਆਣਾ ਮੈਂ।
ਲੈ ਆਉਣ ਨੂੰ ਨਹੀਂ ਸੀ ਕਿਹਾ, ਉੱਥੇ ਕੋਲ ਬਹਿਣ ਨੂੰ ਕਿਹਾ ਸੀ, ਕੋਲ ਰਹਿਣ ਨੂੰ ਕਿਹਾ ਸੀ।
ਉਹ ਕਿਉਂ ਬਹਿਣਾ?
ਜੇ ਡਿਲੀਵਰੀ ਕਰਵਾ ਵੀ ਲਈ ਸੀ ਨਾ, ਇਹ ਤੇ ਡਿਲੀਵਰੀ ਕਰਾ ਕੇ ਉੱਧਰ ਚਲੇ ਜਾਂਦੇ, ਫਿਰ ਇੱਧਰ ਲੈ ਆਏ ਚੁੱਕ ਕੇ।
ਕਿਉਂ ਮੰਮੀ, ਉਹਨਾਂ ਨੂੰ ਆਪਣੇ ਘਰ ਦਾ ਭੇਤ ਆ, ਬੰਦੇ ਨੂੰ ਪਤਾ ਹੁੰਦਾ ਕਿੱਥੇ ਕਿਹੜੀ ਚੀਜ਼ ਪਈ ਆ, ਕਿੱਦਾਂ ਪਈ, ਕਿੱਦਾਂ ਖਵਾਣੀ ਆ। ਉਹ ਉੱਥੇ ਕੀ ਕਰਨਾ? ਹਰ ਕਿਸੇ ਨੂੰ ਆਪਣੇ ਘਰ ਦਾ ਪਤਾ ਹੁੰਦਾ ਵਾ। ਤੁਹਾਡੇ ਘਰ ਬਹਿਣਾ, ਬਾਅਦ ਤੁਸੀਂ ਕੋਈ ਕਹਿ ਦਿੰਦੇ ਆਹ ਹੋ ਗਿਆ ਜੀ, ਆਹ ਹੋ ਗਿਆ, ਇਹ ਗਵਾਚ ਗਿਆ।
ਅੱਗੇ ਤਾਂ ਮੈਂ ਚੋਰੀਆਂ ਦੇ ਇਲਜ਼ਾਮ ਹੀ ਲਾਤੇ ਤੇਰੇ ਤੇ,
ਪਤਾ ਥੋੜੀ ਤੁਹਾਡੇ ਲੋਕਾਂ ਦਾ।
ਕਿਹੜਾ ਇਲਜ਼ਾਮ ਲਾਤਾ ਤੇਰੇ ਤੇ ਮੈਂ, ਜਿਹੜਾ ਇਹੋ ਜਿਹੀ ਗੱਲ ਕਰਨੀ ਹੈ ਤੂੰ?
ਚਲੋ ਮੰਮੀ, ਮੈਂ ਉਹ ਗੱਲਾਂ ਨਹੀਂ ਕਰਦੀ। ਮੈਨੂੰ ਇਹ ਦੱਸੋ, ਤੁਹਾਡੇ ਮੁੰਡੇ ਨੇ ਇੰਨੇ ਮਹਿੰਗੇ ਹਸਪੀਟਲ ਕਹਿ ਦਿੱਤਾ ਵਾ, ਮੇਰੀ ਮਾਂ ਤਾਂ ਹੁਣ ਤੱਕ ਕਰਦੀ ਪਈ ਐ। ਅੱਗੇ ਤੋਂ ਮੈਂ ਨਹੀਂ ਜੇ ਇਹੋ ਜਿਹੇ ਹਸਪੀਟਲ ਕਰਾਉਣਾ ਹੈਗਾ, ਸਾਡੇ ਕੋਲ ਨਹੀਂ ਜੇ ਅੱਗੇ ਵਾਹ ਹੈਗੀ। ਮੇਰਾ ਪਿਓ ਇੰਨੀ ਮਿਹਨਤ ਕਰਕੇ ਘਰ ਪੈਸੇ ਭੇਜਦਾ ਵਾ, ਜਾਂ ਤੇ ਕਰਾਣਾ ਹੈ ਤੇ ਆਪਣੇ ਮੁੰਡੇ ਨੂੰ ਕਹੋ ਪੈਸੇ ਭੇਜੇ ਤੇ ਜਾਂ ਇੱਥੇ ਦੇ ਜਿਓ। ਫੇਰ ਹੁਣ ਅੱਗੇ ਵੇਖਾਂਗੀ ਮੈਂ ਕਿੱਥੇ ਇਲਾਜ ਕਰਾਣਾ ਹੈ।
ਮੈਂ ਤਾਂ ਕਹਿੰਨੀ ਆ ਮੈਂ ਪਾ ਦਾਂਗੀ।
ਪਾ ਦਾਂਗੀ।
ਬਹੁਤੀਆਂ ਗੱਲਾਂ ਨਾ ਸੁਣਾ ਮੈਨੂੰ, ਤੂੰ ਮੈਨੂੰ ਇਹ ਦੱਸ ਤੇਰੀ ਮੰਮੀ ਨੇ ਕਦੋਂ ਆਣਾ, ਮੈਂ ਮਿਲ ਕੇ ਜਾਵਾਂ ਉਹਨੂੰ।
ਮੰਮੀ, ਇਹ ਨਾ ਹੀ ਤੁਸੀਂ ਜਾਣੋ ਤਾਂ ਚੰਗਾ ਹੈ, ਤੁਸੀਂ ਜਾਓ, ਤੁਹਾਡੇ ਵਾਸਤੇ ਚੰਗਾ ਹੈ, ਕਿਉਂਕਿ ਮੰਮੀ ਆ ਗਏ ਨਾ ਤੇ ਤੁਹਾਡੇ ਮੰਮੀ ਨੇ ਵਾਲ ਨਹੀਂ ਰਹਿਣ ਦੇਣੇ ਸਿਰ ਤੇ, ਜੋ ਤੁਹਾਡਾ ਹਾਲ ਹੈਗਾ ਵਾ। ਮੈਂ ਤਾਂ ਅਜੇ ਕੁਛ ਨਹੀਂ ਬੋਲਦੀ, ਫੇਰ ਵੀ ਸ਼ਰਮ ਕਰਦੀ ਪਈ ਆ ਤੁਹਾਡੀ। ਬਾਕੀ ਪੁੱਛਦੇ ਵਿੱਚ ਕਦੋਂ ਆਣਾ ਤੇ ਮੰਮੀ ਨੇ ਨਾ, ਟਾਈਮ ਕਿੰਨਾ ਹੋਇਆ? ਹਜੇ ਟਾਈਮ ਲੱਗਣਾ ਮੰਮੀ ਨੂੰ, ਕਿਉਂਕਿ ਇੱਥੋਂ ਘੰਟਾ ਡੇਢ ਘੰਟਾ ਤੱਕ ਹਸਪੀਟਲ ਜਾਣ ਨੂੰ ਲੱਗਦਾ ਹੈ। ਫਿਰ ਉੱਥੋਂ ਅਪਾਇੰਟਮੈਂਟ ਲਵੋ, ਪਤਾ ਨਹੀਂ ਕਿਹੜੇ ਕਿਹੜੇ ਕਾਗਜ਼ ਪੇਪਰ ਫਾਈਲਾਂ ਲੈ ਕੇ ਇੱਧਰ ਉੱਧਰ ਘੁੰਮਦਾ ਹੈ। ਕੱਲੀ ਮੇਰੀ ਮਾਂ ਘੁੰਮਦੀ ਪਈ ਹੈ। ਦਵਾਈਆਂ ਉੱਧਰ ਜਾਓ ਪਹਿਲਾਂ, ਕਦੀ ਉਹ ਵਾਲੇ ਨੰਬਰ ਜਾਓ, ਕਦੀ ਉਹ ਵਾਲੇ ਡਿਪਾਰਟਮੈਂਟ ਜਾਓ। ਨਾਲ ਜਾਓ ਤੇ ਪਤਾ ਲੱਗਦਾ। ਇੱਕ ਦਿਨ ਜਾਇਓ ਸਹੀ ਪਹਿਲਾਂ ਮੇਰੀ ਮੰਮੀ ਦੇ ਨਾਲ। ਹਾਏ ਤੋਬਾ ਕਰੋਗੇ ਤੁਸੀਂ, ਫੇਰ ਤੂੰ ਅਰਜਨ ਨੂੰ ਫੋਨ ਕਰੋਗੇ, ਹਾਏ ਅਰਜਨ ਬੜਾ ਔਖਾ ਈ।
ਚੱਲ ਹਰਪ੍ਰੀਤ, ਮੇਰੇ ਕੋਲ ਨਹੀਂ ਇੰਨਾ ਟਾਈਮ ਹੈਗਾ ਕਿ ਮੈਂ ਸ਼ਾਮ ਤੱਕ ਰੁਕਾਂ। ਇੰਨੇ ਦਿਨਾਂ ਦਾ ਘਰ ਛੱਡਿਆ ਹੋਇਆ, ਤੇਰੇ ਆਸਰੇ ਘਰ ਛੱਡ ਕੇ ਗਈ ਸੀ, ਤੂੰ ਇੱਧਰ ਆ ਗਈ ਮਾਂ ਨਾਲ, ਹੈਂ? ਤੇ ਹੁਣ ਤੇਰੀ ਬੋਲੀ, ਮੈਂ ਤਾਂ ਹੈਰਾਨ ਹੋ ਗਈ ਆ। ਤੂੰ ਤਾਂ ਮਾਂ ਦੀ ਬੋਲੀ ਬੋਲਦੀ ਆਂ ਬਿਲਕੁਲ ਹੀ। ਤੇ ਮੈਂ ਚੱਲੀ ਆ, ਮੀਨਾ ਨੇ ਘਰ ਇੰਨੇ ਦਿਨਾਂ ਦਾ ਸਾਂਭਿਆ ਹੋਇਆ, ਮੈਂ ਘਰ ਬਾਰ ਵੇਖਾਂ, ਤੇ ਤੇਰੀ ਮਾਂ ਆਂਦੀ ਹੈ ਤੇ ਮੈਨੂੰ ਫੋਨ ਕਰ ਦਿਓ, ਮੈਂ ਆ ਜਾਵਾਂਗੀ।
ਮੰਮੀ ਕਹਿਣਗੇ ਤਾਂ ਮੈਂ ਕਰ ਦਾਂਗੀ। ਹੁਣ ਜਿੱਦਾਂ ਮੰਮੀ ਕਹਿਣਗੇ ਮੈਂ ਉਦਾਂ ਕਰਾਂਗੀ। ਠੀਕ ਹੈ, ਤੁਸੀਂ ਆਪਣਾ ਘਰ ਸੰਭੋ ਜਾ ਕੇ।
ਘਰ ਜਿਹੜੇ ਆ ਨਾ ਪਰਿਵਾਰਾਂ ਨਾਲ ਹੁੰਦੇ ਆ, ਜੀਆਂ ਨਾਲ ਹੁੰਦੇ ਆ, ਤੇ ਮੈਂ ਤਾਂ ਲੈਣ ਆਈ ਸੀਗੀ, ਪਰ ਤੁਹਾਡੀ ਟੋਨ ਹੀ ਉਹੋ ਜਿਹੀ ਹੋਈ ਪਈ ਹੈ, ਤੇਰੀ ਵੀ, ਤੇ ਮੈਨੂੰ ਲੱਗਦਾ ਤੇਰੇ ਮਾਂ ਨੇ ਵੀ ਸਿਰ ਦੇ ਵਾਲਾਂ ਨੂੰ ਆਣਾ। ਇਹ ਬੋਲਣ ਦਾ ਤਰੀਕਾ ਥੋੜੀ ਹੈ, ਹੈਂ? ਤੁਸੀਂ ਕੁੜੀ ਵਿਆਹੀ ਹੈ, ਤੁਸੀਂ ਮੈਨੂੰ ਖਰੀਦਿਆ ਥੋੜੀ, ਜਦੋਂ ਮਰਜ਼ੀ ਜੋ ਜੀ ਜਾਏ ਬੋਲ ਕੇ ਤੁਰ ਪੋ। ਚੰਗਾ, ਮੈਂ ਚਲਦੀ ਆ। ਆਏਗੀ ਤੇ ਮੈਨੂੰ ਫੋਨ ਕਰ ਦੇਣਾ, ਦੱਸ ਦੀਂ ਕਦੋਂ ਆਂਦੇ ਤੇਰੇ ਮੰਮੀ।
ਦੇਖ ਲਾਂਗੀ।
ਮੰਮੀ ਆਂਦੀ ਐ, ਚੰਗਾ ਹੋਇਆ ਮੰਮੀ ਘਰ ਨਹੀਂ ਹੈਗੇ, ਮੰਮੀ ਨੇ ਤੇ ਫੇਰ ਅੱਜ ਬੋਲਣ ਲੱਗ ਪਣਾ ਸੀ। ਕੀ ਕਰਾਂ ਮੈਂ, ਕਿਤੇ ਨਾ ਕਿਤੇ ਤੇ ਭੜਾਸ ਕੱਢਣੀ ਸੀ ਨਾ। ਕੋਈ ਨਹੀਂ, ਹੁਣ ਮੈਂ ਸਿਮਰਤ ਨੂੰ ਸਾਰੇ ਪੇਪਰ ਦੇ ਤੇ ਦਿੱਤੇ ਨੇ, ਹੁਣ ਨੀ ਮੈਨੂੰ ਕੋਈ ਫਿਕਰ ਹੈਗੀ। ਮੇਰੀ ਭੈਣ ਮੇਰੇ ਨਾਲ ਹੈਗੀ ਐ ਤੇ ਨਾਲ ਸੇਵਕ ਵੀ। ਇਹਨਾਂ ਦੀ ਹੁਣ ਕੱਢੂ ਕੀ ਕੀ ਹਿਸਾਬ ਕਿਤਾਬ ਹੈ। ਖੁੜਕਦਾ ਤੇ ਵੈਸੇ ਮੈਨੂੰ ਬੜਾ ਕੁਝ ਪਿਆ ਵਾ, ਪਰ ਮੂੰਹ ਹਜੇ ਮੈਂ ਕੁਝ ਕਹਿਣਾ ਨਹੀਂ ਚਾਹੁੰਦੀ। ਹੁਣ ਜਿਹੜੇ ਇਹਨਾਂ ਦੇ ਰਾਜ ਨੇ ਨਾ, ਉਹ ਹੁਣ ਸਭ ਨਿਕਲਣਗੇ ਬਾਹਰ, ਹੁਣ ਪਤਾ ਲੱਗੂ ਕੀ ਗੱਲ ਹੈ। ਮੈਨੂੰ ਤਾਂ ਲੱਗਦਾ ਇਹ ਵੀ ਉਹਦੇ ਨਾਲ ਮਿਲੀ ਹੋਈ ਹੈ, ਨਹੀਂ ਤੇ ਕੀ ਗੱਲ, ਮਾਂ ਆਪਣੇ ਪੁੱਤ ਨੂੰ ਸਮਝਾ ਨਹੀਂ ਸਕਦੀ? ਜੇ ਇਹ ਉਹਦੇ ਨਾਲ ਗੱਲਾਂ ਕਰ ਸਕਦੀ ਐ ਇੰਨੀਆਂ, ਇਹਨੂੰ ਸਭ ਕੁਝ ਪਤਾ, ਉਹ ਕਿੱਥੇ ਰਹਿੰਦਾ, ਉਹ ਠੀਕ ਹੈ, ਉਹ ਐ ਵੈ, ਮੈਨੂੰ ਕਿਉਂ ਨਹੀਂ ਪਤਾ? ਕਿਉਂਕਿ ਉਹ ਮੇਰੇ ਨਾਲ ਗੱਲ ਨਹੀਂ ਕਰਦਾ, ਇੰਨਾ ਗੱਲਾਂ ਕਰਦਾ ਹੈ। ਕੋਈ ਗੱਲ ਨਹੀਂ, ਹੁਣ ਡਿਟੇਲ ਨਿਕਲੂਗੀ ਫੇਰ ਹੀ ਹੁਣ ਮੈਂ ਕੋਈ ਗੱਲ ਕਰਾਂਗੀ। ਬਾਕੀ ਚਲੋ।